ਨੇ ਇੱਥੇ ਬਾਬਾ ਜੀ ਦਿੱਲੀ ਪਹਾੜਗੰਜ ਜਿਹੜੇ ਇੱਥੇ ਮਸ਼ਹੂਰ ਕੁਲਚੇ ਅਤੇ ਛੋਲੇ ਜਿਹੜੇ ਲੋਕਾਂ ਨੂੰ ਪਰੋਸ ਪਰੋਸ ਕੇ ਖਵਾਉਂਦੇ ਨੇ।
ਬਿਲਕੁਲ ਗੰਦਗੀ ਭਰੇ ਮਾਹੌਲ ਦੇ ਵਿੱਚ ਜਿਹੜਾ ਖਾਣਾ ਜਿਹੜਾ ਬਣਾਇਆ ਜਾ ਰਿਹਾ ਸੀ, ਗਲੇ ਹੋਏ ਆਲੂ ਵਰਤੇ ਜਾ ਰਹੇ ਸੀ।
ये खाने लायक है? ये आलू खाने लायक है?
इसमें दिक्कत क्या है भाई साहब?
इसमें कोई दिक्कत नहीं लग रही।
ਸਿਹਤ ਵਿਭਾਗ ਦੀ ਟੀਮ ਨੇ ਜਿਹੜਾ ਕੱਲ ਨੂੰ ਵਿਜ਼ਿਟ ਕਰਨੀ ਹੈ ਇੱਥੇ, ਤੇ ਮੇਬੀ ਉਹਨਾਂ ਵੱਲੋਂ ਪਹਿਲਾਂ ਇਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਗਈ ਆ ਤੇ ਇਸ ਕਰਕੇ ਸਾਫ਼ ਸਫਾਈਆਂ ਜਿਹੜੀਆਂ ਇੱਥੇ ਚੱਲਣ ਡਈਆਂ ਤੇ ਅੱਜ ਦੁ- ਦੁਕਾਨ ਇਹਨਾਂ ਦੀ ਬੰਦ ਹੈਗੀ ਆ।
और कोई यहाँ गंदगी कोई नहीं, वही खाना हम लोग भी खाते हैं। जो सामान ढका है उसको खोल के वीडियो बनाते हैं, क्या मतलब बनता है बताओ आप।
जो सामान ढका है उसका
जो ढका हुआ है वो गलत है कि सही सामान है?
सही सामान है, गलत कैसे
तो फिर उसका आपको क्यों बुरा लग रहा है कि क्यों वीडियो बनाया?
ढका हुआ था वही तो सारा गलत था, इसलिए ढक रखा था।
बिल्कुल वही खाना हम लोग भी खाते हैं सर जी, एक नंबर खाना बनवाते हैं। हम बाबा आदमी है, पंडित आदमी है, हम आपको क्या बताएं, हम लोग दारू गोश्त मदिरा तक नहीं चलने देते हैं यहाँ पे।
तो आज आज सफाई क्यों कर रहे हो? क्यों, क्या अचानक मन में आ गया सफाई हो रही है?
ये लोग बोले बच्चे, तो हम बोले कि थोड़ा सफाई उफाई करवा दो, इसके लिए बात बुरा सफाई रखो भाई, काहे के लिए टेंशन है भाई।
ਕਿਸੇ ਸ਼ਿਕਾਇਤਕਰਤਾ ਨੇ ਮੈਨੂੰ ਦੱਸਿਆ ਸੀਗਾ ਕਿ ਵੀ ਇਹਨਾਂ ਦੇ ਕੋਲੋਂ ਜਿਹੜਾ ਸਮਾਨ ਖੜਿਆ ਉਹਦੇ ਚੋਂ ਪੱਥਰ ਵਗੈਰਾ ਨਿਕਲੇ ਸੀਗੇ।
आपसे किसी ने खाना ले जाया घर पर, उससे उसके उसमें से कंकर भी निकले।
भाई साहब यहाँ छह साल से हैं, ऐसी शिकायत कोई नहीं आई है।
ਉਹ ਮੇਰੇ ਬੱਚੇ ਖਾਂਦੇ ਪਏ, ਦੋ ਗੁੜੀਆਂ ਮੇਰੇ, ਉਹ ਚੈੱਕ ਕਰਦੇ ਪਏ, ਖਾਂਦੇ ਪਏ ਤੇ ਮੈਂ ਵੇਖਿਆ ਤੇ ਰੋੜੇ ਨਿਕਲੇ ਤੇ ਮੈਨੂੰ ਬੜਾ ਹੋਇਆ। ਬੱਚੇ ਨੇਗੇ, ਉਹਨਾਂ ਨੇ ਥੋੜਾ ਦੱਸਣਾ ਮੈਂ ਕਿ ਹਾਂ ਰੋੜੇ ਆ ਜਾਂ ਕਿੱਦਾਂ, ਉਹ ਤੁਹਾਡੇ ਮੂੰਹ ਚ ਆਇਆ ਤਾਂ ਦੱਸਿਆ, ਮੈਂ ਵਿਖਾ ਕੇ ਲਿਆ ਉਹਨਾਂ ਨੂੰ ਮੈਂ ਕਿ ਆਹ ਰੋੜੇ ਆ।
ये भाई साहब जाने, या तो सोचते हैं कि हम बाहर से आए, हम कमाए खाए ना, बंद करके दुकान ही भाग जाएं।
तुम्हारे भी बच्चे हैं, अच्छा किसी को खिलाओगे तो,
नहीं नहीं, सफाई खिलाते सर जी, हमारे भी औलाद है, हमारे पास भी बच्चे हैं, किसी को गलत खिलाएंगे तो हमारे ऊपर भी आएगा, वो मालिक देखता है।
Punjabi lok channel ਤੁਸੀਂ ਦੇਖ ਰਹੇ ਹੋ, ਮੈਂ ਰਵੀ ਖਹਿਰਾ। ਸੋ ਇਸ ਵੇਲੇ ਗੋਇੰਦਵਾਲ ਸਾਹਿਬ ਦੀ ਪਵਿੱਤਰ ਨਗਰੀ ਤੇ ਮੌਜੂਦ ਹਾਂ। ਬੀਤੇ ਕੱਲ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ, ਇਹ ਹੈ ਬਾਬਾ ਜੀ ਕੁਲਚੇ ਤੇ ਇੱਥੇ ਪੂੜੀਆਂ ਮਿਲਦੀਆਂ ਨੇ। ਸੋ ਪੱਤਰਕਾਰ ਵੀਰ ਨੇ ਇੱਕ ਵੀਡੀਓ ਵਾਇਰਲ ਕੀਤੀ ਸੀ ਬੀਤੇ ਕੱਲ ਕਿ ਇੱਥੇ ਜਿਹੜਾ ਲੋਕਾਂ ਨੂੰ ਗੰਦ ਪਰੋਸਿਆ ਜਾਂਦਾ ਹੈ। ਉਹ ਵੀਰ ਵੱਲੋਂ ਇਹਨਾਂ ਦੇ ਜਿੱਥੇ ਚੀਜ਼ਾਂ ਬਣਦੀਆਂ ਨੇ ਉੱਥੇ ਜਾ ਕੇ ਵੀ ਵੀਡੀਓ ਬਣਾਈ ਗਈ, ਫਰਿੱਜ ਦੇ ਹਾਲਾਤ ਵੀ ਦਿਖਾਏ ਗਏ ਤੇ ਉੱਥੇ ਇੱਕ ਵੀਡੀਓ ਪਹਿਲਾਂ ਬਣਾਈ ਗਈ ਸੀ, ਉਹਦੇ ਵਿੱਚ ਜਿਹੜਾ ਮੱਖਣ ਸੀ ਉਹ ਵੀ ਜਿਹੜਾ ਨਕਲੀ ਸੀ। ਤਾਂ ਵੱਡਾ ਖਿਲਵਾੜ ਇੱਥੇ ਲੋਕਾਂ ਦੀ ਸਿਹਤ ਨਾਲ ਗੋਇੰਦਵਾਲ ਸਾਹਿਬ ਵਿਖੇ ਹੋ ਰਿਹਾ ਹੈ। ਆਖਿਰ ਕਿਉਂ ਅਣਜਾਣ ਹੈ ਸਿਹਤ ਵਿਭਾਗ? ਇਹ ਸਿਹਤ ਵਿਭਾਗ ਵਾਲਿਆਂ ਨਾਲ ਵੀ ਗੱਲ ਕਰਾਂਗੇ ਤੇ ਸਾਡੇ ਨਾਲ ਉਹ ਪੱਤਰਕਾਰ ਵੀਰ ਵੀ ਮੌਜੂਦ ਹੈ ਜਿਸ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ। ਗੱਲਬਾਤ ਉਸ ਵੀਰ ਨਾਲ ਵੀ ਕਰਦੇ ਹਾਂ, ਆਖਿਰ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਦੋ ਵੀਡੀਓ ਇਹਨਾਂ ਵੱਲੋਂ ਵਾਇਰਲ ਕੀਤੀਆਂ ਗਈਆਂ ਨੇ। ਸਾਡੇ ਨਾਲ ਨਿਸ਼ਾਨ ਸਿੰਘ ਜੌਲ ਜੋ ਕਿ ਇਹ ਪੱਤਰਕਾਰ ਹੈ ਮੌਜੂਦ ਹੈ, ਗੱਲਬਾਤ ਕਰਾਂਗੇ। ਹਾਂਜੀ ਜੌਲ ਸਾਹਿਬ, ਵੀਡੀਓ ਤੁਸੀਂ ਇੱਕ ਦਿਨ ਪਹਿਲਾਂ ਵੀ ਵਾਇਰਲ ਕੀਤੀ ਸੀ ਇਸ ਦੁਕਾਨ ਦੀ ਕਿ ਗੰਦ ਪਰੋਸਿਆ ਜਾ ਰਿਹਾ, ਤੁਹਾਡੇ ਵੱਲੋਂ ਹਾਲਾਤ ਵੀ ਦਿਖਾਏ ਗਏ ਸੀ, ਇੱਕ ਕੱਲ ਵੀ ਵੀਡੀਓ ਵਾਇਰਲ ਕੀਤੀ ਗਈ। ਸੋ ਕੀ ਸੱਚ ਹੈ? ਤੁਸੀਂ ਆਣ ਕੇ ਅੱਖੀਂ ਦੇਖਿਆ ਸੀ, ਤਾਂ ਅੱਜ ਦੇ ਹਾਲਾਤ ਵੀ ਅਸੀਂ ਜ਼ਰੂਰ ਦਿਖਾਵਾਂਗੇ।
ਇਹਨਾਂ ਦੀਆਂ ਜਿਹੜੀਆਂ ਇੱਕ ਵੀਡੀਓ ਪਹਿਲੇ ਵੀ ਸੋਸ਼ਲ ਮੀਡੀਆ ਤੇ ਮੈਂ ਸ਼ੇਅਰ ਕੀਤੀ ਸੀ, ਜਿਸ ਵਿੱਚ ਬੇਹੱਦ ਗੰਦਗੀ ਭਰੇ ਮਾਹੌਲ ਦੇ ਵਿੱਚ ਜਿਹੜਾ ਸੀ ਉਹ ਖਾਣਾ ਤਿਆਰ ਕੀਤਾ ਜਾ ਰਿਹਾ ਸੀਗਾ। ਤੇ ਦੋ ਕੁ ਦਿਨ ਪਹਿਲੇ ਵੀ ਇੱਕ ਕਿਸੇ ਸ਼ਿਕਾਇਤਕਰਤਾ ਨੇ ਮੈਨੂੰ ਦੱਸਿਆ ਸੀਗਾ ਕਿ ਵੀ ਇਹਨਾਂ ਦੇ ਕੋਲੋਂ ਜਿਹੜਾ ਸਮਾਨ ਖੜਿਆ ਉਹਦੇ ਚੋਂ ਪੱਥਰ ਵਗੈਰਾ ਨਿਕਲੇ ਸੀਗੇ। ਤੇ ਜਿਸ ਤੋਂ ਉਪਰੰਤ ਮੈਂ ਫਿਰ ਤੋਂ ਦੁਬਾਰਾ ਇਹਨਾਂ ਦੀ ਜਿਹੜਾ ਰਸੋਈ ਵਗੈਰਾ ਜਿੱਥੇ ਬਣਦਾ ਖਾਣਾ ਉੱਥੇ ਵਿਜ਼ਿਟ ਕੀਤੀ ਤੇ ਬਿਲਕੁਲ ਗੰਦਗੀ ਭਰੇ ਮਾਹੌਲ ਦੇ ਵਿੱਚ ਜਿਹੜਾ ਖਾਣਾ ਜਿਹੜਾ ਬਣਾਇਆ ਜਾ ਰਿਹਾ ਸੀ, ਗਲੇ ਹੋਏ ਆਲੂ ਵਰਤੇ ਜਾ ਰਹੇ ਸੀ। ਤੇ ਅੱਜ ਆਪਾਂ ਦੁਬਾਰਾ ਇੱਥੇ ਪਹੁੰਚੇ ਹਾਂ ਤੇ ਉਹ ਦੇਖ ਲਓ ਤੁਹਾਡੇ ਸਾਹਮਣੇ ਅੰਦਰ ਜਿੱਥੇ ਖਾਣਾ ਬਣਦਾ ਹੈ ਤੇ ਉੱਥੇ ਸਾਫ਼ ਸਫਾਈਆਂ ਚੱਲਣ ਡਈਆਂ ਨੇ। ਤੇ ਸਾਫ਼ ਸਫਾਈਆਂ ਜਿਹੜੀਆਂ ਇਸ ਕਰਕੇ ਚੱਲਣ ਡਈਆਂ ਕਿਉਂਕਿ ਸਿਹਤ ਵਿਭਾਗ ਦੀ ਟੀਮ ਨੇ ਜਿਹੜਾ ਕੱਲ ਨੂੰ ਵਿਜ਼ਿਟ ਕਰਨੀ ਹੈ ਇੱਥੇ, ਤੇ ਮੇਬੀ ਉਹਨਾਂ ਵੱਲੋਂ ਪਹਿਲਾਂ ਇਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਗਈ ਆ ਤੇ ਇਸ ਕਰਕੇ ਸਾਫ਼ ਸਫਾਈਆਂ ਜਿਹੜੀਆਂ ਇੱਥੇ ਚੱਲਣ ਡਈਆਂ ਤੇ ਅੱਜ ਦੁ- ਦੁਕਾਨ ਇਹਨਾਂ ਦੀ ਬੰਦ ਹੈਗੀ ਆ।
ਚੌਧਰੀ ਸਾਹਿਬ, ਸਾਫ਼ ਸਫਾਈ ਦੀ ਗੱਲ ਕਰ ਰਹੇ ਹੋ, ਸਿਹਤ ਵਿਭਾਗ ਨੂੰ ਤੁਹਾਡੇ ਵੱਲੋਂ ਸੂਚਿਤ ਕੀਤਾ ਗਿਆ ਕਿ ਤੁਹਾਡੇ ਵੱਲੋਂ ਖਬਰ ਵੀ ਪ੍ਰਕਾਸ਼ਿਤ ਕੀਤੀ ਗਈ ਸੀ ਆਪਣੀ ਅਖਬਾਰ ਦੇ ਵਿੱਚ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ, ਕਿ ਤੁਹਾਡਾ ਕਿਸੇ ਸਿਹਤ ਅਧਿਕਾਰੀ ਦੇ ਨਾਲ ਤੁਸੀਂ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਕੀ ਜਵਾਬ ਉਹਨਾਂ ਦਾ ਆਇਆ ਤੁਹਾਨੂੰ?
ਡੀਐਚਓ ਮੈਡਮ ਨੇ ਸੁਖਬੀਰ ਕੌਰ, ਮੇਰੀ ਉਹਨਾਂ ਨਾਲ ਗੱਲਬਾਤ ਹੋਈ ਸੀਗੀ ਤੇ ਉਹਨਾਂ ਦੁਆਰਾ ਦੱਸਿਆ ਗਿਆ ਸੀ ਕਿ ਫੀਲਡ ਆਫੀਸਰ ਮੈਡਮ ਜਿਹੜੇ ਨੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਆ ਤੇ ਉਹ ਕੱਲ ਨੂੰ ਇੱਥੇ ਵਿਜ਼ਿਟ ਕਰਨਗੇ। ਤੇ ਉਹਨਾਂ ਦੇ ਵਿਜ਼ਿਟ ਕਰਨ ਤੋਂ ਪਹਿਲਾਂ ਜਿਹੜੀ ਇਹਨਾਂ ਵੱਲੋਂ ਆ ਸਾਫ਼ ਸਫਾਈ ਜਿਹੜੀ ਆ ਕੀਤੀ ਜਾ ਰਹੀ ਹੈ।
ਅੱਛਾ, ਕੱਲ ਵਿਜ਼ਿਟ ਅਜੇ ਕਰਨੀ ਹੈ ਤਾਂ ਅੱਜ ਸਾਫ਼ ਸਫਾਈ ਹੋਣ ਜਾ ਰਹੀ ਹੈ ਤੇ ਹੋ ਰਹੀ ਹੈ।
ਅੱਜ ਸਾਫ਼ ਸਫਾਈ ਕੀਤੀ ਜਾ ਰਹੀ ਕੀਤੀ ਜਾ ਰਹੀ ਬਿਲਕੁਲ।
ਸੋ ਦਰਸ਼ਕੋ, ਇਹ ਵੀ ਤੁਹਾਨੂੰ ਦਿਖਾਵਾਂਗੇ ਕਿ ਅੱਜ ਦੇ ਹਾਲਾਤ, ਕੱਲ ਦੇ ਹਾਲਾਤ, ਇਹ ਵੀਰ ਕੋਲੋਂ ਵੀਡੀਓ ਵੀ ਹੈਗੀ ਆ ਪਹਿਲਾਂ ਦੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਇਹ ਤਸਵੀਰਾਂ ਨੇ ਇੱਥੇ ਬਾਬਾ ਜੀ ਦਿੱਲੀ ਪਹਾੜਗੰਜ, ਜਿਹੜੇ ਇੱਥੇ ਮਸ਼ਹੂਰ ਕੁਲਚੇ ਅਤੇ ਛੋਲੇ ਜਿਹੜੇ ਲੋਕਾਂ ਨੂੰ ਪਰੋਸ ਪਰੋਸ ਕੇ ਖਵਾਉਂਦੇ ਨੇ। ਤਾਂ ਮੇਰੇ ਨਾਲ ਹੀ ਚੱਲੀ ਚੱਲੀ ਕੈਮਰਾਮੈਨ ਨੂੰ ਕਵਾਂਗਾ ਕਿ ਅੱਜ ਦੇ ਹਾਲਾਤ ਵੀ ਦਿਖਾ ਦਿੰਦੇ ਆਖਿਰ ਕੀ ਇੱਥੇ ਮਾਹੌਲ ਚਾਲ ਹੈ। ਸੋ ਇਹ ਪਿੱਛੇ ਗਲੀ ਹੈ ਜਿੱਥੇ ਇਹ ਬਣਾਏ ਜਾਂਦੇ ਨੇ। ਸੋ ਅੱਜ ਦੇ ਹਾਲਾਤ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਰਹੇ ਹਾਂ, ਕਿਉਂਕਿ ਗੋਇੰਦਵਾਲ ਸਾਹਿਬ ਪਵਿੱਤਰ ਨਗਰੀ ਹੈ। ਕੀ ਇੱਥੇ ਗੰਦ ਪਰੋਸਿਆ ਜਾ ਰਿਹਾ ਲੋਕਾਂ ਨੂੰ, ਕਿਉਂਕਿ ਬੱਚੇ ਵੀ ਖਾਂਦੇ ਨੇ, ਵੱਡੇ ਬਜ਼ੁਰਗ ਸਾਰੇ ਇੱਥੇ ਬੜੇ ਚਸਕੇ ਲਾ ਲਾ ਕੇ ਛੋਲੇ ਭਟੂਰੇ ਕੁਲਚੇ ਖਾਂਦੇ ਨੇ। ਤਾਂ ਇਹ ਜਗ੍ਹਾ ਹੈ ਜਿੱਥੇ ਉਹ ਜਿਹੜੇ ਕੁਲਚੇ ਛੋਲੇ ਤਿਆਰ ਕਰਦੇ ਨੇ ਬਾਈ। ਸੋ ਅੱਜ ਦੇ ਹਾਲਾਤ ਇਹ ਨੇ ਕਿ ਇਹ ਇੱਥੇ ਸਾਫ਼ ਸਫਾਈ ਹੋ ਰਹੀ ਹੈ ਪੂਰੀ ਤਰ੍ਹਾਂ। ਸੋ ਤੁਹਾਡੇ ਸਾਹਮਣੇ ਹੈ ਇਹ ਪ੍ਰਵਾਸੀ ਮਜ਼ਦੂਰ ਨੇ ਜਿਹੜੇ। ਇਹ ਬਾਈ, ਤੁਸੀਂ ਰੇਹੜੀ ਤੁਸੀਂ ਲਾਉਂਦੇ ਇੱਥੇ?
बताओ बस उसको बुलाओ।
ਤੁਸੀਂ ਤੁਸੀਂ ਰੇਹੜੀ ਲਾਉਂਦੇ? ਤੁਸੀਂ ਕੱਲ ਵੀਡੀਓ ਤੁਹਾਡੀ ਬਣਾ ਰਿਹਾ ਸੀ ਪੱਤਰਕਾਰ, ਤਾਂ ਤੁਸੀਂ ਉਸ ਨਾਲ ਬਹਿਸਦੇ ਵੀ ਨਜ਼ਰ ਆ ਰਹੇ ਸੀ, ਕਹਿ ਰਹੇ ਸੀ।
हाँ जी, हम ही लगाते हैं, मालिक है वहाँ बोलो।
ਮਾਲਿਕ ਹੋ ਤੁਮ?
जी, ये बच्चे यहाँ काम करते हैं, हम बराबर नहीं रहते हैं, कभी कभी आते हैं।
तो अच्छा, कभी आते।
जी।
तो जो हालात थे पहले उस पत्रकार ने दिखाए, सो गंद था एक मतलब तो।
सफाई था सर जी, जो भी सामान था खोल के वीडियो बनाए, ढका हुआ भी सामान है खोल के वीडियो बनाए सर जी। आए अंदर, समझ लो आप। और कोई यहाँ गंदगी कोई नहीं, वही खाना हम लोग भी खाते हैं। जो सामान ढका है उसको खोल के वीडियो बनाते हैं, क्या मतलब बनता बताओ आप।
वो बोल रहे थे जो ढका हुआ था वही तो सारा गलत था, इसलिए ढक रखा था।
नहीं नहीं नहीं, बिल्कुल वही खाना हम लोग भी खाते हैं सर जी, एक नंबर खाना बनवाते हैं। हम बाबा आदमी है, गोसाई पंडित आदमी है, हम आपको क्या बताएं, हम लोग दारू गोश्त मदिरा तक नहीं चलने देते हैं यहाँ पे, इतना सफाई हम रखते हैं। लेकिन ये आके सब खोल खोल के वीडियो कुछ भी बना के दिखाना है, कुछ भगवान के नाम पे सच्चाई होना चाहिए सर जी, ये हम चाहते हैं बस।
तो आज आज सफाई क्यों कर रहे हो? क्यों, क्या अचानक मन में आ गया सफाई हो रही है?
ये लोग बोले बच्चे, तो हम बोले कि थोड़ा सफाई उफाई करवा दो, इसके लिए बात बिगड़ता, सफाई रखो भाई, काहे के लिए टेंशन है भाई।
भाई तो हर साल ही करते थे।
और सफाई दिवाली के पहले हम सफाई करवाते थे, असल कुछ घर पे काम था, कोई गुजर गया था, उधर काम में फंस गए, हम नहीं करवा पाए।
तो कहीं फोन तो नहीं आ गया किसी सेहत सेहत है विभाग के अधिकारी का कि कल को हम चेकिंग करने आएंगे, वो अपना तामझाम समेट लो, सफाई कर लो।
नहीं नहीं सर जी, कोई किसी नहीं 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 किसी का नहीं, किसी का फोन नहीं आया है, अपने आप सफाई करवाए हम भाई, किसी का फोन नहीं आया है जी।
तम्बाकू वगैरह लगाते हो?
क्या जी?
तम्बाकू लगाते हो?
नहीं, तम्बाकू वमाकू नहीं लगाते हैं हम, नहीं लगाते हैं सर जी तम्बाकू वमाकू, नहीं नहीं, खैनी तो ऐसा खैनी तो खा लेते हैं कभी कभी, कभी कभी हाँ।
झूठ मत बोलना, लगता है लगाते, खैनी खाते हो? तो खैनी जब वहां कल तुम बहस कर रहे थे उस टाइम तुमने खैनी खाई हुई थी,
नहीं नहीं नहीं, खैनी वैनी हम खाते नहीं, कभी कभी खा लेते हैं, वैसे आदत नहीं है हमारा खाने का।
क्योंकि तुम्हारे भी बच्चे हैं, अच्छा किसी को खिलाओगे तो तो, तो
नहीं नहीं, सफाई खिलाते सर जी, हमारे भी औलाद है, हमारे पास भी बच्चे हैं, किसी को गलत खिलाएंगे तो हमारे ऊपर भी आएगा, वो मालिक देखता है, इंसान नहीं तो ऊपर वाला हर हर समय का देखता है वो। तो हम गलत नहीं खिलाने यहाँ आए हैं, सही खिलाने आए हैं। कुछ भी।
ਸੋ ਮਾਲਕ ਮਾਲਕ ਹੈ ਰੇਹੜੀ ਦਾ। ਸੋ ਅੱਜ ਤੁਹਾਨੂੰ ਦਿਖਾ ਰਹੀ ਹੈ ਸਫਾਈਆਂ ਹੋ ਰਹੀਆਂ ਨੇ, ਕਿਉਂਕਿ ਕੱਲ ਵੀਡੀਓ ਵਾਇਰਲ ਹੋਈ ਤਾਂ ਅੱਜ ਤੁਸੀਂ ਦੇਖ ਰਹੇ ਹੋ ਆਪਣੇ ਅੱਖੀਂ ਇੱਥੇ ਜਿਹੜਾ ਸਾਫ਼ ਸਫਾਈ ਕੀਤੀ ਜਾ ਰਹੀ ਹੈ। ਸੋ ਇੱਥੇ ਸਾਰਾ ਜਿਹੜਾ ਉਹ ਤਿਆਰ ਕੀਤਾ ਜਾਂਦਾ ਸੀ ਛੋਲੇ ਭਟੂਰੇ ਕੁਲਚੇ ਇਹਨਾਂ ਵੱਲੋਂ, ਤਾਂ ਅੱਜ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਕੱਲ ਨੂੰ ਇੱਥੇ ਮੈਡਮ ਸਿਹਤ ਵਿਭਾਗ ਦੀ ਆਵੇਗੀ ਚੈਕਿੰਗ ਲਈ, ਤਾਂ ਹੋ ਸਕਦਾ ਹੈ ਕਿ ਭਿਣਕ ਕਿਤੇ ਪੈ ਗਈ ਹੋਵੇ। ਅੱਜ ਇੱਥੇ ਸਫਾਈਆਂ ਹੋ ਰਹੀਆਂ ਨੇ। ਸੋ ਇਹ ਅੰਦਰ ਖਾਸ ਕਰਕੇ ਜਿਹੜਾ ਹੁਣ ਬੰਦ ਕਰ ਦਿੱਤਾ ਗਿਆ ਹੈ ਇਸ ਵੱਲੋਂ, ਇੱਥੇ ਇੱਕ ਫਰਿੱਜ ਹੈ। ਹਾਂ, ਸੋ ਇਹ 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 ਖੋਲੋ, ਇਹਨੂੰ, ਖੋਲਣਾ ਮਾੜਾ ਉਸ ਖੋਲਣਾ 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 ਖੋਲਣਾ। ਸੋ ਇਹ ਇਹ ਅੰਦਰ ਇਹ ਫਰਿੱਜ ਦੇ ਹਾਲਾਤ ਉਸ ਪੱਤਰਕਾਰ ਵੀਰ ਨੇ ਵੀ ਵਿਖਾਏ ਸੀ। ਸੋ ਇਹ ਇਹ ਫਰਿੱਜ ਦੇ ਹਾਲਾਤ ਵੇਖ ਲਓ ਤੁਸੀਂ। ਇਹ ਫਰਿੱਜ ਸੀ, ਇਹਦੇ ਵਿੱਚ ਜਿਹੜਾ ਇਹ ਨਕਲੀ ਜਿਹੜਾ ਹੈਗਾ ਸੀ, ਇਹ ਇਹਨਾਂ ਵੱਲੋਂ ਨਕਲੀ ਘਿਓ ਕਿਉਂ ਵਰਤਦੇ ਤੁਸੀਂ? ਜਿਸ ਦਿਨ ਵੀਡੀਓ ਬਣਾਈ ਤੁਮਨੇ ਨਕਲੀ ਜੋ ਘੀ ਥਾ ਉਹ ਨਕਲੀ ਘੀ ਕਿਉਂ ਵਰਤਦੇ ਹੋ? क्यों ਵਰਤਦੇ ਹੋ?
भाई साहब यहाँ वही मिलता है, बंदे पैसे खर्चने वाले नहीं है। सो कि एक बात होती है, जो बंदा अमूल मांगेगा अमूल की टिक्की देंगे, उसका पैसे अलग लेंगे, लेकिन जब बंदा अमूल नहीं मांगेगा तो अमूल कहाँ से देंगे? अमूल का पैसे लगेगा तो एक्स्ट्रा देंगे। बाकी जब कोई कमी माल में हो, छोले में हो, रिफाइंड में हो या और किसमें हो तो वो बताओ।
मतलब आपके कहने का भाव है कि नकली घी इसलिए बरते हैं, लोग पैसे नहीं भरते।
वो नकली नहीं है भाई साहब, उस पर देख लो, इंडिया सेल करने के लिए है। अगर जो बंदा नहीं सेल करेगा तो हम खरीद के कहाँ से खिलाएंगे? आप इतना जानते हो कि वो बाजार में नहीं सेल होगा तो हम खरीद के नहीं खिला पाएंगे।
कितना टाइम हो गया आप काम करते हैं?
काम करते हुए तो मुझे छह साल हो गया।
तुम्हें छह साल हो गए।
हाँ।
सो जैसे बच्चे भी आते हैं, बड़े भी आते हैं, बुजुर्ग भी आते हैं, सो उस पत्रकार सहयोगी बाहर ही खड़ा है, उससे हमारी बात हुई तो उसने बोला कि हालात पहले काफी बद से बदतर थे। आप आपसे किसी ने खाना ले जाया घर पर, उससे उसके उसमें से कंकर भी निकले।
भाई साहब, यहाँ छह साल से ऐसी शिकायत कोई नहीं आई है।
ਸਾਡੇ ਨਾਲ ਉਹ ਵੀਰ ਮੌਜੂਦ ਹੈ ਜਿਹੜਾ ਬਾਬਾ ਜੀ ਕੁਲਚੇ ਛੋਲਿਆਂ ਵਾਲੀ ਦੁਕਾਨ ਤੋਂ ਕੁਝ ਸਮਾਨ ਲੈ ਕੇ ਗਿਆ ਸੀ ਤੇ ਇਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਉਹਦੇ ਵਿੱਚੋਂ ਕੰਕਰ ਨਿਕਲੇ। ਹਾਂਜੀ ਬਾਈ, ਕਿੱਦਣ ਦੀ ਗੱਲ ਹੈ, ਕੀ ਲੈ ਕੇ ਗਿਆ ਸੀ ਤੇ ਕੀ ਤੁਸੀਂ ਘਰ ਜਾ ਕੇ ਤੂੰ ਖੋਲ ਕੇ ਵੇਖਿਆ, ਕੀ ਨਿਕਲਿਆ ਵਿੱਚੋਂ ਫਿਰ?
ਇਹਦੇ ਜਾਂ ਰੋੜੇ ਨਿਕਲੇ ਤੇ ਅਸੀਂ ਖਾਣ ਲੱਗੇ ਫੈਮਿਲੀ ਮੈਂ ਕਿ ਤੇ ਰੋੜੇ ਨਿਕਲੇ ਤੇ ਮੈਨੂੰ ਬੜਾ ਹੋਰ ਕਿਤਾ ਆ ਤੇ ਮੈਂ ਨਾ ਕੰਪਲੇਂਟ ਕਰਨ ਗਿਆ ਤੇ ਮੈਂ ਸ਼ਿਕਾਇਤ ਹੀ ਪਾਈ ਨਾ ਮੈਡਮ ਤੋਂ। ਤੇ ਮੈਂ ਨਾ ਕਿਹਾ ਉਹਨਾਂ ਨੂੰ, ਕਹਿੰਦਾ ਮੈਂ ਕਿ ਜਵਾਕ ਨਵਾਂ, ਮੈਂ ਕਿ ਉਹਨੇ ਧਿਆਨ ਨਹੀਂ ਦਿੱਤਾ। ਤੇ ਮੈਂ ਕਿਹਾ ਮੇਰੀ ਥੋੜਾ ਗਲਤੀ ਆ ਤੇ ਰੋੜੇ ਖਵਾਣੇ ਆ ਬੰਦਿਆਂ ਨੂੰ, ਤੇ ਆਪਦੀ ਸਫਾਈ ਰੱਖੋ, ਸਾਫ ਸਫਾਈ ਰੱਖੋ। ਤੇ ਜਦੋਂ ਵੇਖਿਆ ਤੇ ਫਿਰ ਇੱਕ ਦੂਜੇ ਦਾ ਦੋਸ਼ ਲਾਈ ਜਾਂਦੇ। ਪਰ ਮੈਂ ਕੰਪਲੇਂਟ ਕੀਤੀ ਇਹਨਾਂ ਦੀ, ਮੈਂ ਕਿ ਸਹੀ ਨਹੀਂ ਲੱਗਾ ਆਪਾਂ ਨੂੰ ਇਹ ਜੋ ਇਹ।
ਬਾਈ, ਕੀ ਕੀ ਕਿਵੇਂ ਮੰਨਦੇ ਹੋ, ਕਿਉਂਕਿ ਬੱਚੇ ਵੀ ਖਾਂਦੇ ਨੇ ਚੀਜ਼ਾਂ, ਤਾਂ ਕੀ ਇਹੋ ਜਿਹੀਆਂ ਅਹ, ਦੁਕਾਨਾਂ ਦੇ ਖਿਲਾਫ ਸਿਹਤ ਵਿਭਾਗ ਨੂੰ ਪਹਿਲਾਂ ਹੀ ਜਾਗਰੂਕ ਹੋਣਾ ਚਾਹੀਦਾ ਹੈ, ਪਹਿਲਾਂ ਹੀ ਸੈਂਪਲ ਭਰਨੇ ਚਾਹੀਦੇ ਇਹਨਾਂ ਦੇ?
ਨਹੀਂ ਨਹੀਂ ਹੋਣਾ ਚਾਹੀਦਾ, ਹੋਣਾ ਚਾਹੀਦਾ, ਹੋਣਾ ਚਾਹੀਦਾ, ਸੈਂਪਲ ਤੇ ਹੋਣਾ ਚਾਹੀਦਾ ਜੀ। ਕਿਉਂ ਮੇਰੇ ਬੱਚੇ ਖਾਂਦੇ ਪਏ, ਦੋ ਗੁੜੀਆਂ ਮੇਰੇ, ਉਹ ਚੈੱਕ ਕਰਦੇ ਪਏ, ਖਾਂਦੇ ਪਏ ਤੇ ਮੈਂ ਵੇਖਿਆ ਤੇ ਰੋੜੇ ਨਿਕਲੇ ਤੇ ਮੈਨੂੰ ਬੜਾ ਹੋਇਆ। ਬੱਚੇ ਨਿਕਲੇ, ਉਹਨਾਂ ਨੇ ਥੋੜਾ ਦੱਸਣਾ ਮੈਂ ਕਿ ਹਾਂ ਰੋੜੇ ਆ ਜਾਂ ਕਿੱਦਾਂ, ਉਹ ਤੁਹਾਡੇ ਮੂੰਹ ਚ ਆਇਆ ਤਾਂ ਦੱਸਿਆ। ਮੈਂ ਵਿਖਾ ਕੇ ਲਿਆ ਉਹਨਾਂ ਨੂੰ ਮੈਂ ਕਿ ਆਹ ਰੋੜੇ ਆ। ਐਕਸ਼ਨ ਲੈਣਾ ਚਾਹੀਦਾ ਮੈਂ ਕਿ ਇਹਨਾਂ ਦਾ, ਸਾਫ਼ ਐਕਸ਼ਨ ਲੈਣਾ ਚਾਹੀਦਾ ਤੇ ਕੱਲ ਨੂੰ ਮੈਂ ਕਿ ਮੈਂ ਕਿ ਬਾਹਰ ਦੇ ਆਣ ਕੇ ਮੈਂ ਕਿ ਇਹ ਥੋੜਾ ਮੈਂ ਕਿ ਸਿਹਤਾਂ ਨਾਲ ਖਿਲਾਫ ਕਰੋਗੇ, ਮੈਂ ਕਿ ਸਿਹਤ ਖਰਾਬ ਕਰੋਗੇ ਲੋਕਾਂ ਦੀ, ਇਹਨਾਂ ਕਹਿਣ ਜੋਗਾ ਹੋਣਾ ਚਾਹੀਦਾ ਕੋਈ ਬੰਦਾ।
ਸੋ ਇਹ ਵੀਰ ਜੀ ਨੇ ਜਿਨ੍ਹਾਂ ਵੱਲੋਂ ਸ਼ਿਕਾਇਤ ਵੀ ਕੀਤੀ ਗਈ ਉਹਨਾਂ ਦੇ ਖਿਲਾਫ, ਕਿਉਂਕਿ ਇਹਨਾਂ ਨੇ ਸਮਾਨ ਖੜਿਆ ਸੀ ਤੇ ਵਿੱਚੋਂ ਜਿਹੜੇ ਰੋੜੇ ਨਿਕਲੇ ਸੀ, ਤਾਂ ਇਹਨਾਂ ਵੱਲੋਂ ਵੀ ਮੰਗ ਕੀਤੀ ਗਈ ਹੈ ਸਿਹਤ ਵਿਭਾਗ ਨੂੰ ਕਿ ਅਜਿਹੀਆਂ ਜਿਹੜੀਆਂ ਦੁਕਾਨਾਂ ਦੀ ਜਾਂਚ ਜ਼ਰੂਰੀ ਹੋਣੀ ਚਾਹੀਦੀ ਹੈ।
आप समझ सकते हो, ये भाई साहब भी लेके जाते हैं। इन्होंने इसी का इल्जाम लगा के एक बारी हजार रुपए इन बंदे ने लिया है और एक दिन सुबह परसों सौ रुपए एक बंदा लेके गया है, बोल रहा है कि तुम्हारे खाने में ये है, वो लाके फोकट का तुम कहीं से भी लाके कंकड़ पत्थर दिखा दो, हम मान जाएंगे। तुम मेरे पास खाओ, कभी एक दाना भी निकले फिर बताओ। और भाई चाहना निकल भी गया तो भाई साहब निकल गया, आप राशन लाओगे, दाल लाओगे, पांच केजी लाओगे कहीं भी, तो थोड़ा बहुत एक आध कितना भी चुन लो, एक आध तो निकल सकता है किसी में।
तो क्या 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 आपका कहना है कि ये आपके सब कोई आपसे निजी निजी रंजिश है इनके साथ कोई जो निकाल रहे हैं?
अब ये ये भाई साहब जाने, या तो सोचते हैं कि हम बाहर से आए, हम कमाए खाए ना, बंद करके दुकान ही भग जाएं, इसी के लिए हाथ धो के पीछे पड़े हैं। और क्या अब इसमें है, यही है कि जब मर्जी तब चले आओ, हजार रुपए दे, ये कर वो कर, मुझे चालीस की प्लेट है, मुझे बीस में प्लेट दे।
कौन कौन मांगता है ऐसे?
ये लेके गए हैं हजार रुपए, यही भाई साहब लेके गए हैं।
आप मेरे मेरे लगाए।
हाँ, ये इन्हीं ने लेके गया है हजार रुपए।
आप ये आप मेरे पर झूठा नाम लगा रहे हो। आप ये प्रूफ है,
तो
इल्जाम नहीं लगा रहा हूँ भाई साहब, इल्जाम नहीं लगा रहा हूँ,
आपके प्रूफ है, आप नाम लगा रहे हो मेरे पर।
नहीं, आपके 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 पास कोई प्रूफ है कोई, मतलब ये
आपको इस चीज का जवाब देना पड़ेगा, आपको इस चीज का
प्रूफ नहीं
खड़ता है जब?
जवाब देना पड़ेगा भाई।
है भाई साहब, लेकिन बस ये जानो कि हजार रुपए लेके गए, मेरे पास प्रूफ नहीं है, लेकिन मैं दिया हूँ, ये मुझे पूरा तरीके से याद है, ठीक है।
मेरे आपको इस चीज का जवाब देना पड़ेगा भाई, मेरे इस चीज का आपको जवाब देना पड़ेगा।
सो ये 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 जो अ, अ, प्रवासी ये काम करते हैं, ये इनका कहना है कि हमारे से कुछ लोग आते हैं और पैसे मांगते हैं।
जवाब दिया देना पड़ेगा। अभी उस दिन छोले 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 में गंदगी था तो मेरा खाने का पैसा रिटर्न दे दे, ये कर वो कर।
तो यहाँ पर ਜਿਹੜੀ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਤੇ, ਤਾਂ ਅੱਜ ਸਾਡੇ ਵੱਲੋਂ ਇੱਥੇ ਵਿਜ਼ਿਟ ਕੀਤੀ ਗਈ ਹੈ, ਤਾਂ ਇੱਥੇ ਅੱਜ ਹਾਲਾਤ ਇਹ ਨੇ ਕਿ ਸਾਫ਼ ਸਫਾਈ ਕੀਤੀ ਜਾ ਰਹੀ ਹੈ। ਸੋ ਉਸ ਪੱਤਰਕਾਰ ਸਾਥੀ ਨੇ ਸਾਨੂੰ ਦੱਸਿਆ ਕਿ ਕੱਲ ਨੂੰ ਇੱਥੇ ਮੈਡਮ ਸਿਹਤ ਵਿਭਾਗ ਦੀ ਵੱਲੋਂ ਕਿਸੇ ਦੀ ਡਿਊਟੀ ਲਗਾਈ ਗਈ ਹੈ, ਉਸ ਵੱਲੋਂ ਇੱਥੇ ਚੈਕਿੰਗ ਕਰਨੀ ਹੈ, ਤਾਂ ਹੋ ਸਕਦਾ ਹੈ ਕਿ ਉਸ ਚੈਕਿੰਗ ਦੇ ਮੱਦੇਨਜ਼ਰ ਇੱਥੇ ਜਿਹੜੀਆਂ ਸਾਫ਼ ਸਫਾਈਆਂ ਹੁਣ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਤਾਂ ਹੁਣ ਕੀ ਇਸ ਦੇ ਉੱਤੇ ਕੋਈ ਕਾਰਵਾਈ ਹੋਵੇਗੀ ਜਾਂ ਮੈਡਮ ਕੱਲ ਨੂੰ ਆਣ ਕੇ ਇੱਥੇ ਇਹਨਾਂ ਦੇ ਸੈਂਪਲ ਭਰਨਗੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਮਹਿਕ ਨਾਲ ਰਵੀ ਖਹਿਰਾ, Punjabi Lok Channel, ਸ਼੍ਰੀ ਗੋਇੰਦਵਾਲ ਸਾਹਿਬ। ਹੈਲੋ, ਸਤਿ ਸ਼੍ਰੀ ਅਕਾਲ ਮੈਮ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਮੈਮ, ਪੱਤਰਕਾਰ ਰਵੀ ਖਹਿਰਾ Punjabi Lok Channel ਤੋਂ ਗੱਲ ਕਰਦਾ ਜੀ।
ਕਿੱਥੋਂ ਜੀ?
Punjabi Lok Channel ਤੋਂ ਰਵੀ ਖਹਿਰਾ ਗੱਲ ਕਰਦਾ ਮੈਡਮ, ਪੱਤਰਕਾਰ।
ਹਾਂਜੀ, ਦੱਸੋ।
ਮੈਮ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਗੋਇੰਦਵਾਲ ਸਾਹਿਬ ਬਾਬਾ ਜੀ ਕੁਲਚੇ ਤੇ ਛੋਲਿਆਂ ਵਾਲੀ ਜਿਹੜੀ,
ਹਾਂਜੀ ਹਾਂਜੀ।
ਤੇ ਮੈਮ ਉਹਦੇ ਰਿਗਾਰਡਿੰਗ ਮੈਮ ਕੀ ਮੈਮ ਤੁਹਾਡੇ ਕੋਲ ਵੀਡੀਓ ਆਈ ਆ ਅਜੇ ਤੱਕ ਕੋਈ? ਮੈਮ ਤੁਹਾਡੇ ਵੱਲੋਂ ਕਿਸੇ ਦੀ ਡਿਊਟੀ ਲਗਾਈ ਹੋ ਗਈ ਹੋਵੇ ਜਾਂ ਸੈਂਪਲਿੰਗ ਵਗੈਰਾ ਉਸ ਰੇਹੜੀ ਦੀ?
ਡਿਊਟੀ ਲਾਈ ਆ ਐਫ ਐਸ ਓ ਦੀ, ਫੂਡ ਸੇਫਟੀ ਆਫੀਸਰ ਦੀ, ਉਹਨੂੰ ਮੈਂ ਮਾਰਕ ਕਰਾ ਦਿੱਤੀ ਆ ਅ, ਤੇ ਉਹਦਾ ਅ, ਉਹ ਕਰੇਗੀ ਉਹਦੀ ਜੋ ਵੀ ਕਾਰਵਾਈ ਹੈ ਨਾ।
ਅੱਛਾ ਜੀ। ਅੱਛਾ ਜੀ।
She'll do it.
Ma'am ਮੈਮ ਐਕਚੁਅਲੀ ਅੱਜ ਮੈਂ ਉੱਥੇ ਆਇਆ ਸੀ ਤਾਂ ਅੱਜ ਉੱਥੇ ਉਹ ਜਿਹੜੀ ਗੰਦਗੀ ਭਰਿਆ ਸਾਰਾ ਸਮਾਨ ਸੀ, ਉੱਥੇ ਸਫਾਈਆਂ ਹੋ ਰਹੀਆਂ ਵਾ, ਉਹ ਰੰਗ ਵਗੈਰਾ ਕਰ ਰਹੇ ਆ, ਮਤਲਬ ਸਾਰਾ ਕੁਛ ਗੰਦ ਮੰਦ ਵਾਸ਼ ਕਰਕੇ ਦੁਬਾਰਾ ਕਿ ਮੈਮ ਪਹਿਲਾਂ ਅਗਰ ਜੇਕਰ ਅਜਿਹੀਆਂ ਰੇਹੜੀਆਂ ਦੀ ਆਪਾਂ ਮਤਲਬ ਸੈਂਪਲਿੰਗ ਕੀਤੀ ਜਾਵੇ ਤਾਂ ਹੋ ਸਕਦਾ ਕਿ ਮੈਡਮ ਗੰਦ ਖਾਣ ਤੋਂ ਲੋਕ ਬਚ ਸਕਣ ਜੀ।
ਹਾਂਜੀ। ਹਾਂਜੀ, ਬਿਲਕੁਲ, thank you ਤੁਹਾਡਾ ਵੀ ਅਵੇਅਰ ਕਰਾ ਦਿੱਤਾ। ਉਹ ਐਡਰੈਸ ਵੀ ਮੈਨੂੰ ਭੇਜ ਦਿੱਤਾ ਸੀ, ਉਹ ਕਿਸੇ ਹੋਰ ਨੇ ਭੇਜਿਆ ਸ਼ਾਇਦ, ਤੇ ਉਹ ਮੈਂ ਉਹਦੀ ਡਿਊਟੀ ਲਾ ਦਿੱਤੀ ਹੈ ਤੇ it will be done, ਠੀਕ ਹੈ ਨਾ?
ਠੀਕ ਹੈ ਜੀ, ਧੰਨਵਾਦ ਮੈਮ।
ਹਾਂਜੀ ਹਾਂਜੀ, ਠੀਕ, thank you.
Okay okay.